ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਕੁਝ ਦਿਨਾਂ ਤੋਂ ਆਪਾਂ ਵਿਸ਼ਾ ਸ਼ੁਰੂ ਕੀਤਾ ਸੀ ਕਿ ਗੁਰਬਾਣੀ ਵਿੱਚ ਸੰਤ, ਸਾਧੂ, ਮਹਾਂਪੁਰਖ, Brahmgiani ਆਦਿ ਸ਼ਬਦ ਜਿਹੜੇ ਕਿਸ ਸੰਦਰਭ ਦੇ ਵਿੱਚ ਆਏ ਨੇ, ਕਿਸ ਦੇ ਵਾਸਤੇ ਵਰਤੇ ਗਏ ਨੇ, ਕੌਣ ਹੈ ਸੱਚਮੁੱਚ ਸੰਤ, ਕਿਸ ਨੂੰ ਸਾਧੂ ਆਖਿਆ ਗਿਆ, Brahmgiani ਕੌਣ ਹੈ, ਮਹਾਂਪੁਰਖ ਕੌਣ ਹੈ, ਇਹ ਸਾਰੀਆਂ ਗੱਲਾਂ ਗੁਰਬਾਣੀ ਵਿੱਚੋਂ ਅਸੀਂ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਇਹਦੇ ਪਹਿਲੇ ਔਰ ਦੂਸਰੇ ਭਾਗ ਦੇ ਵਿੱਚ ਅਸੀਂ ਸਮਝਿਆ ਕਿ ਜਿਸ ਵੇਲੇ ਇੱਕ ਵਚਨ ਆਉਂਦਾ ਹੈ ਤੇ ਸੰਤ ਸ਼ਬਦ ਇੱਕ ਵਚਨ ਆਉਂਦਾ ਹੈ ਤੇ ਜਾਂ ਅਕਾਲ ਪੁਰਖ ਵਾਸਤੇ ਆਉਂਦਾ ਹੈ ਤੇ ਜਾਂ ਗੁਰੂ ਵਾਸਤੇ ਆਉਂਦਾ ਹੈ, ਬਹੁਤਾਤ ਦੇ ਤੌਰ ਤੇ ਗੁਰੂ ਵਾਸਤੇ ਆਉਂਦਾ ਹੈ। ਦੋਨਾਂ ਦੇ ਵਾਸਤੇ ਕਿਉਂ ਵਰਤਿਆ ਗਿਆ ਉਹ ਵੀ ਆਪਾਂ ਸਮਝ ਲਿਆ ਸੀ ਕਿ ਕਿਉਂਕਿ ਪਾਰ ਬ੍ਰਹਮ ਗੁਰ ਨਾਹੀ ਭੇਦ, ਇਸ ਕਰਕੇ ਦੋਨਾਂ ਦੇ ਵਾਸਤੇ ਸੰਤ ਸ਼ਬਦ ਜਿਹੜਾ ਵਰਤਿਆ ਗਿਆ। ਹੁਣ ਇੱਕ ਸ਼ਬਦ ਹੋਰ ਵਰਤਿਆ ਜਾਂਦਾ ਸਾਧੂ। ਇਹ ਤੇ ਜੀ ਸਾਧ ਲੋਕ ਨੇ, ਅਸੀਂ ਤੇ ਜੀ ਸਾਧ ਲੋਕ ਹਾਂ, ਸਾਧਾਂ ਦੇ ਨਾਲ ਸਾਧੂਆਂ ਦੇ ਨਾਲ ਮਜ਼ਾਕ ਨਹੀਂ ਕਰਨਾ ਚਾਹੀਦਾ ਜਾਂ ਉਹਨਾਂ ਬਾਰੇ ਮੰਦਾ ਨਹੀਂ ਬੋਲਣਾ ਚਾਹੀਦਾ। ਇਹੋ ਜਿਹੀ ਗੱਲ ਅਸੀਂ ਰੋਜ਼ ਸੁਣਨ ਨੂੰ ਮਿਲਦੇ ਹਾਂ। ਉਹੀ ਰੂਪ ਵਾਲੇ ਲੋਕ ਜਿਹੜੇ ਸੰਤ ਆਪਣੇ ਆਪ ਨੂੰ ਕਹਾਉਂਦੇ ਨੇ, ਉਹੀ ਰੂਪ ਵਾਲੇ ਲੋਕ ਜਿਹੜੇ ਆਪਣੇ ਆਪ ਨੂੰ ਸਾਧੂ ਵੀ ਕਹਾਉਂਦੇ ਨੇ। ਆਓ ਅੱਜ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਨੂੰ ਪੁੱਛੀਏ ਕਿ ਸਤਿਗੁਰੂ ਜੀ ਸਾਨੂੰ ਦੱਸੋ ਇਹ ਸਾਧੂ ਲਫ਼ਜ਼ ਕਿਹਦੇ ਵਾਸਤੇ ਹੈ, ਬਾਣੀ ਸਾਧੂ ਕਿਹਨੂੰ ਕਹਿੰਦੀ ਹੈ। ਹੁਣ ਇੱਥੇ ਵੀ ਜਿਸ ਵੇਲੇ ਇੱਕ ਵਚਨ ਸਾਧੂ ਆਉਂਦਾ ਹੈ, ਸਾਧੂ ਲਫ਼ਜ਼ ਇੱਕ ਵਚਨ ਆਉਂਦਾ ਹੈ ਤੇ ਗੁਰੂ ਵਾਸਤੇ ਹੀ ਆਇਆ ਹੈ। ਅੱਜ ਦਾ ਪਹਿਲਾ ਪ੍ਰਮਾਣ ਜਿਹੜਾ ਗੁਰੂ ਰਾਮਦਾਸ ਪਾਤਸ਼ਾਹ ਦਾ ਉਚਾਰਨ ਕੀਤਾ ਹੋਇਆ, ਬਲਕਿ ਦੋਨੋਂ ਪ੍ਰਮਾਣ ਹੀ ਗੁਰੂ ਰਾਮਦਾਸ ਪਾਤਸ਼ਾਹ ਦੇ ਉਚਾਰਨ ਕੀਤੇ ਹੋਏ ਨੇ ਅੱਜ ਤੇ। ਉਹਦੇ ਵਿੱਚ ਸਤਿਗੁਰੂ ਜੀ ਪਹਿਲੇ ਪ੍ਰਮਾਣ 'ਚ ਬਖਸ਼ਿਸ਼ ਕਰਦੇ ਨੇ, ਹਰਿ ਹਰਿ ਆਨ ਮਿਲਾਵੋ ਗੁਰ ਸਾਧੂ, ਜਿਸ ਅਹਨਿਸ ਹਰ ਉਰ ਧਾਰੀ, ਗੁਰ ਡੀਠੈ ਗੁਰ ਕਾ ਸਿੱਖ ਬਿਗਸੈ, ਜਿਉ ਬਾਰਕ ਦੇਖ ਮਹਤਾਰੀ। ਹਰ ਹਰ ਆਨ ਮਿਲਾਵੋ ਗੁਰ ਸਾਧੂ। ਹੇ ਅਕਾਲ ਪੁਰਖ ਜੀ, ਪਰਮਾਤਮਾ ਜੀ, ਵਾਹਿਗੁਰੂ ਜੀ, ਮੇਰੇ ਤੇ ਕਿਰਪਾ ਕਰੋ, ਮੈਨੂੰ ਗੁਰੂ ਸਾਧੂ ਮਿਲਾ ਦਿਓ। ਕਿਹੜਾ ਸਾਧੂ ਮਿਲਾ ਦਿਓ? ਗੁਰ ਸਾਧੂ। ਜਿਸ ਅਹਨਿਸ ਹਰ ਉਰ ਧਾਰੀ, ਜਿਹਦੇ ਨਾਲ ਮਿਲਣ ਦੇ ਨਾਲ ਮੇਰੇ ਮਨ ਦੀ ਐਸੀ ਅਵਸਥਾ ਬਣ ਜਾਏ ਕਿ ਮੈਂ ਹਰ ਵੇਲੇ ਉਸ ਅਕਾਲ ਪੁਰਖ ਨੂੰ ਆਪਣੇ ਹਿਰਦੇ 'ਚ ਵਸਾਈ ਰੱਖਾਂ, ਹਰ ਪਲ।
ਆਪ ਜੀ ਨੂੰ ਆਪਣੇ ਹਿਰਦੇ 'ਚ ਵਸਾਉਣ ਦਾ ਮੇਰੇ ਕੋਲ ਇਹੀ ਸਾਧਨ ਹੈ ਕਿ ਮੈਨੂੰ ਗੁਰੂ ਨਾਲ ਮਿਲਾ ਦਿਓ, ਗੁਰੂ ਸਾਧੂ ਨਾਲ ਮਿਲਾ ਦਿਓ। ਗੁਰ ਡੀਠੈ ਗੁਰ ਕਾ ਸਿੱਖ ਬਿਗਸੈ। ਗੁਰੂ ਦੇ ਦਰਸ਼ਨ ਕਰਕੇ, ਇਹ ਕਿਹੜੇ ਸਾਧੂ ਦੀ ਗੱਲ ਹੋ ਰਹੀ ਹੈ ਇੱਥੇ? ਗੁਰ ਡੀਠੈ, ਗੁਰੂ ਦੇ ਦਰਸ਼ਨ ਕਰਕੇ, ਗੁਰੂ ਸਾਧੂ ਦੀ ਗੱਲ ਹੋ ਰਹੀ ਹੈ। ਗੁਰ ਡੀਠੈ ਗੁਰ ਕਾ ਸਿੱਖ ਬਿਗਸੈ, ਗੁਰੂ ਦੇ ਦਰਸ਼ਨ ਕਰਕੇ ਗੁਰੂ ਦੇ ਸਿੱਖ ਦੇ ਵਿੱਚ ਮਨ ਦੇ ਵਿੱਚ ਚਾਅ ਪੈਦਾ ਹੋ ਜਾਂਦਾ, ਖੁਸ਼ੀ ਪੈਦਾ ਹੁੰਦੀ ਹੈ। ਇੰਜ ਉਹਦੇ ਮਨ ਦੇ ਵਿੱਚ ਚਾਅ ਆਉਂਦਾ, ਇੰਜ ਖੁਸ਼ੀ ਆਉਂਦੀ ਜਿਉਂ ਬਾਰਕ ਦੇਖ ਮਹਤਾਰੀ, ਜਿਵੇਂ ਬੱਚੇ ਨੂੰ ਦੇਖ ਕੇ ਮਾਂ ਦੇ ਮਨ ਦੇ ਵਿੱਚ ਪਿਆਰ ਆਉਂਦਾ ਹੈ, ਆਪਣੀ ਮਾਂ ਨੂੰ ਵੇਖ ਕੇ ਬੱਚੇ ਦੇ ਮਨ ਦੇ ਵਿੱਚ ਪਿਆਰ ਆਉਂਦਾ ਹੈ, ਇਹੋ ਜਿਹਾ ਚਾਅ, ਇਹੋ ਜਿਹਾ ਪਿਆਰ ਪੈਦਾ ਹੁੰਦਾ ਹੈ ਸਿੱਖ ਦੇ ਮਨ ਦੇ ਵਿੱਚ ਗੁਰੂ ਦੇ ਦਰਸ਼ਨ ਕਰਕੇ। ਇਸ ਕਰਕੇ ਮੈਨੂੰ ਗੁਰੂ ਸਾਧੂ ਮਿਲਾ ਦਿਓ। ਹੁਣ ਦੂਸਰੇ ਪ੍ਰਮਾਣ 'ਚ ਚੌਥੇ ਨਾਨਕ ਬਖਸ਼ਿਸ਼ ਕਰਦੇ ਨੇ ਗੁਰੂ ਰਾਮਦਾਸ ਪਾਤਸ਼ਾਹ, ਗੁਰ ਸਾਧੂ ਅੰਮ੍ਰਿਤ ਗਿਆਨ ਸਰ ਨਾਇਣ, ਸਭ ਕਿਲਵਿਖ ਪਾਪ ਗਏ ਗਵਾਇਨ। ਗੁਰੂ ਸਾਧੂ ਦੇ ਗਿਆਨ ਰੂਪੀ ਅੰਮ੍ਰਿਤ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਦੇ ਨਾਲ, ਗੁਰ ਸਾਧੂ ਅੰਮ੍ਰਿਤ ਗਿਆਨ ਸਰ, ਅੰਮ੍ਰਿਤ ਰੂਪੀ ਗਿਆਨ ਸਰੋਵਰ, ਗਿਆਨ ਰੂਪੀ ਅੰਮ੍ਰਿਤ ਸਰੋਵਰ, ਖਿਮਾ ਕਰਨਾ, ਗਿਆਨ ਰੂਪੀ ਅੰਮ੍ਰਿਤ ਸਰੋਵਰ ਨਾਇਣ, ਉਹਦੇ ਵਿੱਚ ਇਸ਼ਨਾਨ ਕਰਨ ਦੇ ਨਾਲ ਸਭ ਕਿਲਵਿਖ ਪਾਪ ਗਏ ਗਵਾਇਣ, ਸਾਰੇ ਪਾਪ, ਸਾਰੇ ਐਬ, ਸਾਰੀਆਂ ਕਮੀਆਂ ਸਭ ਦੂਰ ਹੋ ਜਾਂਦੀਆਂ। ਗੁਰੂ ਦਾ ਗਿਆਨ ਸਰੋਵਰ ਐਸਾ ਹੈ। ਔਰ ਇੱਥੇ ਜਿਹੜਾ ਲਫ਼ਜ਼ ਗੁਰੂ ਸਾਧੂ ਵਰਤਿਆ ਜਾ ਰਿਹਾ, ਗੁਰੂ ਵਾਸਤੇ ਵਰਤਿਆ ਜਾ ਰਿਹਾ। ਗੁਰੂ ਦਾ ਗਿਆਨ ਸਰੋਵਰ ਐਸਾ ਅੰਮ੍ਰਿਤ ਸਰੋਵਰ ਹੈ ਕਿ ਇਹਦੇ ਵਿੱਚ ਇਸ਼ਨਾਨ ਕਰਨ ਦੇ ਨਾਲ ਜੀਵਨ ਦੇ ਸਾਰੇ ਪਾਪ ਖਤਮ ਹੋ ਜਾਂਦੇ ਨੇ, ਸਾਰੇ ਵਿਕਾਰ ਖਤਮ ਹੋ ਜਾਂਦੇ ਨੇ, ਸਾਰੀਆਂ ਕਮੀਆਂ, ਸਾਰੇ ਐਬ ਖਤਮ ਹੋ ਜਾਂਦੇ ਨੇ। ਸੋ ਅਸੀਂ ਦੇਖਿਆ ਕਿ ਇੱਕ ਵਚਨ ਜਿਸ ਵੇਲੇ ਸਾਧੂ ਲਫ਼ਜ਼ ਵੀ ਆ ਰਿਹਾ ਹੈ ਤੇ ਗੁਰੂ ਵਾਸਤੇ ਆ ਰਿਹਾ ਹੈ। ਸਤਿਗੁਰੂ ਮਿਹਰ ਕਰੇ, ਆਪਾਂ ਇਦਾਂ ਹੀ ਵਿਚਾਰ ਜਾਰੀ ਰੱਖਾਂਗੇ। ਅੱਜ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।